ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚਰੰਜਨ ਦੇ ਨਾਮ ਵਿੱਚ ਦਾਖਲ ਹੋ ਚੁੱਕਿਆ ਸੋ ਤੁਸੀਂ ਸਾਰੇ ਜਾਣਦੇ ਹੋ ਆਪਣਿਆਂ ਜੋ ਮੰਨੇ ਹੋਈਆਂ ਮੰਗਾਂ ਨੂੰ ਲਾਗੂ ਕਰਵਾਉਣ ਲਈ ਸਰਦਾਰ ਜੀ ਦੀ ਟੀਲੇ ਵਾਲੇ ਮਰਨ ਵਰਤ ਤੇ ਬੈਠੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰਦੀ ਹੈ ਉਹ ਚੰਗੀ ਤਰ੍ਹਾਂ ਜਾਣੂ ਹੈ ਪ੍ਰਧਾਨ ਜੀ ਦੀ ਸਿਹਤ ਤੋਂ ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ 10 ਕਿਲੋਗ੍ਰਾਮ ਤੱਕ ਦੀ ਵੀ ਪ੍ਰਧਾਨ ਜੀ ਦੋ ਤੋਂ ਲੈ ਕੇ 2.5 ਲੀਟਰ ਤੱਕ ਪਾਣੀ ਪੀ ਰਹੇ ਸੀ ਤੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ 24 ਘੰਟਿਆਂ ਦੇ ਵਿੱਚ ਸੋ ਉਹ ਵੀ ਪਾਚ ਨਹੀਂ ਰਹਾ ਜਦੋਂ ਪਾਣੀ ਪੀਂਦੇ ਨੇ ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ ਇਹ ਗੱਲ ਡਾਕਟਰਾਂ ਦੇ ਧਿਆਨ ਚ ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਦੱਲਿਆਲ ਸਾਹਿਬ ਦੀ ਸਿਹਤ ਵਿੱਚ ਤਸਦਾਰ ਹੋ ਗਿਆ ਸੋ ਸ਼ੰਕੇ ਖੜੇ ਕੀਤੇ ਜਾ ਰਹੇ ਸੀ ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਦੱਲਿਆਲ ਸਾਹਿਬ ਕੁਝ ਖਾ ਰਹੇ ਨੇ ਪਰ ਅਸੀਂ 26 ਤਰੀਕ ਤੋਂ ਲੈ ਕੇ 26 ਨਵੰਬਰ ਤੋਂ ਹਨਾ ਪ੍ਰਧਾਨ ਜੀ ਦੇ ਨਾਲ ਹਨ ਰਾਤ ਨਾਲ ਸੋ ਪ੍ਰਧਾਨ ਜੀ ਦੀ ਸਿਹਤ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ ਉਹ ਕੋਰਿਨਾ ਪਾਵਾਂ ਫਲਰ ਫੈਸਲੇ ਜਾਂ ਜਾ ਰਹੀਆਂ ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ 53 55 ਦਿਨ ਬੰਦਾ ਜਿੱਥੇ ਹਨਾ ਕੋਈ ਖਾਦੇ ਪੀਂਦੇ ਬਿਨਾ ਕਿਵੇਂ ਜਿੰਦਾ ਰਹੇਗਾ ਪ੍ਰਸੰਗਤ ਜੀ ਬੇਨਤੀ ਆ ਡੱਲਣ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉਲਟੀਆਂ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਉਲਟੀਆਂ ਕਰ ਰਹੇ ਨੇ ਪਿਛਲੇ 4-5 ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ ਸੋ ਰਾਤ ਉਲਟੀਆਂ ਕੀਤੀਆਂ ਕੱਲ ਕੀਤੀਆਂ ਹੁਣ ਇਸ ਸਮੇਂ ਵੀ ਕਰ ਰਹੇ ਹਨ ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ ਸੋ ਵੱਤ ਵਤ ਗੈਂਤੀ ਚ ਕਹਾਨ ਵੀ ਦੇ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ ਸੋ ਕੇਂਦਰ ਸਰਕਾਰ ਨੂੰ ਝੁਕਾ ਸਕੀਏ ਸੋ ਰਾਤ ਦੇ 2 ਵਜੇ ਤੋਂ ਉੱਪਰ ਦਾ ਸਮਾਂ ਜੀ ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ ਬਹੁਤ ਬੁਰਾ ਹਾਲ ਹੈ ਜੀ ਪ੍ਰਧਾਨ ਜੀ ਦਾ ਅੱਜ ਪ੍ਰਧਾਨ ਜੀ ਦਾ ਮਰਨ ਵਰਤ ਚਰੰਜੇ ਦੇ ਦਰਨ ਵਿੱਚ ਦਾਖਲ ਹੋ ਚੁੱਕਿਆ ਸੋ ਤੁਸੀਂ ਸਾਰੇ ਜਾਣਦੇ ਹੋ ਆਪਣੇ ਜੋ ਮੰਨੇ ਹੋ ਜਾਂ ਮੰਗਣ ਨੂੰ ਲਾਗੂ ਕਰਵਾਉਣ ਲਈ ਸਰਦਾਰ ਜੀ ਜੀ ਸਿੰਘ ਦੀ ਟੱਲੇ ਵਾਲੇ ਮਰਨ ਵਰਤ ਦੇ ਬੈਠੇ ਸੀ ਸੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਦੀ ਸਿਹਤ ਬਹੁਤ ਡਾਊਨ ਚੱਲ ਰਹੀ ਹੈ ਸੋ ਇਸ ਗੱਲ ਦਾ ਜੋ ਇੱਥੇ ਸਰਕਾਰੀ ਟੀਮ ਚੈੱਕਅਪ ਕਰ ਰਹੀ ਹੈ ਉਹ ਚੰਗੀ ਤਰ੍ਹਾਂ ਜਾਣੂ ਹੈ ਪ੍ਰਧਾਨ ਜੀ ਦੀ ਸਿਹਤ ਤੋਂ ਸੋ ਜੇ ਗੱਲ ਕਰੀਏ ਪਿਛਲੇ ਆਪਾਂ ਲਗਭਗ 10 ਦਿਨਾਂ ਤੱਕ ਦੀ ਵੀ ਪ੍ਰਧਾਨ ਜੀ 2 ਤੋਂ ਲੈ ਕੇ 2.5 ਲੀਟਰ ਤੱਕ ਪਾਣੀ ਪੀ ਰਹੇ ਸੀ ਤੋ ਪਿਛਲੇ 4-5 ਦਿਨਾਂ ਤੋਂ ਪ੍ਰਧਾਨ ਜੀ ਇੱਕ ਗਲਾਸ ਤੋਂ ਲੈ ਕੇ ਡੇਢ ਜਾਂ ਦੋ ਗਲਾਸ ਪੀ ਰਹੇ ਨੇ 24 ਘੰਟਿਆਂ ਦੇ ਵਿੱਚ ਸੋ ਉਹ ਵੀ ਪਾਚ ਨਹੀਂ ਰਿਹਾ ਜਦੋਂ ਪਾਣੀ ਪੀਂਦੇ ਨੇ ਨਾਲ ਦੀ ਨਾਲ ਉਲਟੀਆਂ ਸ਼ੁਰੂ ਹੋ ਜਾਂਦੀਆਂ ਇਹ ਗੱਲ ਡਾਕਟਰਾਂ ਦੇ ਧਿਆਨ ਚ ਪਰ ਪੰਜਾਬ ਸਰਕਾਰ ਨੇ ਵੀ ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਪਿਛਲੇ ਦਿਨ ਰਿਪੋਰਟ ਦਿੱਤੀ ਸੀ ਸੁਪਰੀਮ ਕੋਰਟ ਵਿੱਚ ਕਿ ਦੱਲੇ ਵਾਲੀ ਸਬਜ਼ੀ ਸਿਹਤ ਵਿੱਚ ਸਸਦਾਰ ਹੋ ਗਿਆ ਸੋ ਸ਼ੰਕੇ ਖੜੇ ਕੀਤੇ ਜਾ ਰਹੇ ਸੀ ਕੁਝ ਸੱਜਣ ਵੀਡੀਓ ਪਾ ਰਹੇ ਸੀ ਕਿ ਦੱਲੇ ਵਾਲਾ ਕੁਝ ਖਾ ਰਹੇ ਨੇ ਪਰ ਅਸੀਂ 26 ਤਰੀਕ ਤੋਂ ਲੈ ਕੇ 26 ਨਵੰਬਰ ਤੋਂ ਹਨਾ ਪ੍ਰਧਾਨ ਜੀ ਦੇ ਨਾਲ ਹਨ ਰਾਤ ਨਾਲ ਸੋ ਪ੍ਰਧਾਨ ਜੀ ਦੀ ਸਿਹਤ ਜਿਹੜਾ ਸਰਕਾਰ ਕਹਿ ਰਹੀ ਹੈ ਸੁਧਾਰ ਹੋ ਰਿਹਾ ਉਸ ਕੋਰਿਨਾ ਪਾਵਾਂ ਫਲਾ ਫੈਲਾਇਆ ਜਾ ਰਹੀਆਂ ਲੋਕਾਂ 'ਚ ਭਰਮ ਪੈਦਾ ਕੀਤਾ ਜਾ ਰਿਹਾ ਵੀ ਯਾਰ 53 55 ਦਿਨ ਬੰਦਾ ਜਿੱਥੇ ਹਨਾ ਕੋਈ ਖਾਦੇ ਪੀਂਦੇ ਬਿਨਾ ਕਿਵੇਂ ਜਿੰਦਾ ਰਹੇਗਾ ਪ੍ਰਸੰਗਤ ਜੀ ਬੇਨਤੀ ਆ ਡੱਲਣ ਸਾਹਿਬ ਦੀ ਸਿਹਤ ਬਹੁਤ ਖਰਾਬ ਹੋ ਚੁੱਕੀ ਹੈ ਉਲਟੀਆਂ ਕਰ ਰਹੇ ਨੇ ਪਿਛਲੇ 2-3 ਦਿਨਾਂ ਤੋਂ ਉਲਟੀਆਂ ਕਰ ਰਹੇ ਨੇ ਪਿਛਲੇ 4-5 ਦਿਨਾਂ ਤੋਂ ਪਾਣੀ ਨਹੀਂ ਪਚ ਰਿਹਾ ਪ੍ਰਧਾਨ ਜੀ ਦੇ ਸੋ ਰਾਤ ਉਲਟੀਆਂ ਕੀਤੀਆਂ ਕੱਲ ਕੀਤੀਆਂ ਹੁਣ ਇਸ ਸਮੇਂ ਵੀ ਕਰ ਰਹੇ ਹਨ ਸੋ ਸਥਿਤੀ ਬਹੁਤ ਨਾਜ਼ੁਕ ਬਣੀ ਹੋਈ ਹੈ ਪ੍ਰਧਾਨ ਜੀ ਦੀ ਸੋ ਵੱਤ ਵਤ ਗੈਂਟੀ ਚ ਕਸਾਨ ਵੀ ਇੱਥੇ ਪਹੁੰਚੋ ਤਾਂ ਜੋ ਮੋਰਚੇ ਦੀ ਤਾਕਤ ਵਧਾ ਕੇ ਆਪਾਂ ਪ੍ਰਧਾਨ ਜੀ ਦੀ ਜਾਨ ਬਚਾ ਸਕੀਏ ਸੋ ਕੇਂਦਰ ਸਰਕਾਰ ਨੂੰ ਛੁਕਾ ਸਕੀਏ ਸੋ ਰਾਤ ਦੇ 2 ਵਜੇ ਤੋਂ ਉੱਪਰ ਦਾ ਸਮਾਂ ਜੀ ਪ੍ਰਧਾਨ ਜੀ ਉਲਟੀਆਂ ਕਰ ਰਹੇ ਨੇ ਬਹੁਤ ਬੁਰਾ ਹਾਲ ਹੈ ਜੀ ਪ੍ਰਧਾਨ ਜੀ ਦਾ